ਆਮ ਮਨੁੱਖ ਦਾ ਸੁਭਾਅ ਹੈ ਕਿ ਮੈਂ ਉੱਥੇ ਜਾਵਾਂ ਜਿੱਥੇ ਕੋਈ ਬੰਦਿਸ਼ ਨਾ ਹੋਵੇ, ਮੈਂ ਉੱਥੇ ਜਾਵਾਂ ਜਿੱਥੇ ਖੁੱਲ੍ਹ ਹੋਵੇ, ਜੋ ਮਰਜ਼ੀ ਕਰਾਂ। ਪਰ ਪਿਆਰਿਓ, ਇੱਥੇ ਇੱਕ ਜੀਵਨ ਹੈ, ਗਿਣਤੀਆਂ ਨਹੀਂ। ਇੱਥੇ ਤੇ ਮੇਰੇ sahib ਕਹਿੰਦੇ, ਜਿਹਨੇ ਗੁਰੂ ਦੀ ਸ਼ਰਨ ਵਿੱਚ ਆਉਣਾ, ਗੁਰੂ ਵਾਲੇ ਬਣਨਾ, ਪਹਿਲਾਂ ਮਰਨ ਕਬੂਲ। ਜੀਵਨ ਕੀ ਛੱਡ ਆਸ ਹੋ ਸਭਨਾ ਕੀ ਰੇਣੁਕਾ ਤਾ ਹਮਾਰੇ ਪਾਸ। ਇੱਥੇ ਤਾਂ ਮੈਂ ਮੇਰੀ ਨੂੰ ਮਾਰਨਾ ਹੈ, ਜੇ ਇੱਥੇ ਦਾਖਲਾ ਲੈਣਾ ਤਾਂ। ਇਹ ਦਰ ਐਸਾ ਹੈ, ਕਹਿੰਦੇ ਪਹਿਲਾਂ ਮਰਨ ਕਬੂਲ। ਇੱਥੇ ਮਨ ਦੀ ਮਰਜ਼ੀ ਨਹੀਂ ਚੱਲਣੀ ਵੀ ਗੁਰੂ ਵਾਲੇ ਵੀ ਬਣ ਜਾਈਏ ਤੇ ਮਨ ਦੀਆਂ ਮਰਜ਼ੀਆਂ ਕਰ ਲਈਏ। ਇੱਥੇ ਮਨ ਮੱਤ ਨੂੰ ਤਿਆਗਣਾ, ਗੁਰੂ ਦੀ ਮੱਤ ਲੈਣੀ ਹੈ। ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਦੇ ਆ ਨਾ, ਠੀਕ ਹੈ, ਕੋਈ ਫੁੱਲ ਰੱਖਦਾ, ਕੋਈ ਮਾਇਆ ਰੱਖਦਾ, ਕੋਈ ਹੋਰ ਵਸਤੂ ਰੱਖਦਾ, ਉਹਦੇ ਨਾਲ ਜ਼ਰੂਰੀ ਹੈ ਕਿ ਆਪਣੀ ਮੱਤ ਗੁਰੂ ਅੱਗੇ ਰੱਖ ਦਈਏ, ਬਸ ਖਾਲੀ ਹੋ ਜਾਈਏ। ਪਰ।